ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਸੋ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਵਿੱਤਰ ਸਥਾਨ ਰਮਦਾਸ ਵਿਖੇ, ਜਿੱਥੇ ਚੋਥਾ ਸਲਾਨਾ ਜੋੜ ਮੇਲਾ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਨਾਨਕ ਨਾਮ ਲੇਵਾ ਸੰਗਤਾਂ ਦੂਰੋਂ ਦੂਰੋਂ ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਤੇ ਨਤਮਸਤਕ ਹੋਈਆਂ ਹਨ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵਿਸ਼ੇਸ਼ ਤੌਰ ਤੇ ਪਹੁੰਚੇ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਾਰ ਸੇਵਾ ਬਾਬਾ ਜਗਤਾਰ ਸਿੰਘ, ਸੰਤ ਬਾਬਾ ਮਹਿੰਦਰ ਸਿੰਘ ਤਰਨ ਤਾਰਨ ਵਾਲੇ, ਜੋ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੇ ਹਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਮਿਹਰ ਨਾਲ। ਸੋ ਅੱਜ ਇਸ ਸਥਾਨ ਤੇ ਜਿਹੜਾ ਰਸਮੀ ਤੌਰ ਤੇ ਉਦਘਾਟਨ ਹੋਇਆ ਸੰਗਤਾਂ ਦੀ ਸਹੂਲਤ ਵਾਸਤੇ, ਸੋ ਸਾਰਿਆਂ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਉਚੇਚੇ ਤੌਰ ਤੇ ਬਾਬਾ ਮਹਿੰਦਰ ਸਿੰਘ ਜੀ ਦਾ, ਸੰਤ ਬਾਬਾ ਜਗਤਾਰ ਸਿੰਘ ਜੀ ਅਤੇ ਇਹਨਾਂ ਦੀ ਸਮੁੱਚੀ ਸਾਰੀ ਕਾਰ ਸੇਵਾ ਵਾਲੀ ਸੰਪਰਦਾ ਦਾ ਧੰਨਵਾਦ ਕਰਦਾ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹਨਾਂ ਦੇ ਸਾਥੀ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਹੁੰਚੇ ਹਨ, ਇਹਨਾਂ ਦਾ ਵੀ ਧੰਨਵਾਦ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਿੱਖ ਪੰਥ ਦੇ ਮਹਾਨ, ਜੇ ਮੈਂ ਕਹਿ ਲਵਾਂ ਗੁਰਸਿੱਖ, ਬ੍ਰਹਮ ਗਿਆਨੀ, ਪੂਰਨ ਤੌਰ ਤੇ ਵੱਡੀ ਅਵਸਥਾ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਧੰਨ ਧੰਨ ਬਾਬਾ ਬੁੱਢਾ ਜੀ ਦੇ ਰਮਦਾਸ ਵਿਖੇ ਜਿਹੜਾ ਜੋੜ ਮੇਲਾ ਚੱਲ ਰਿਹਾ, ਭਾਵੇਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਇੱਕ ਕਹਿ ਲਓ ਕੁਦਰਤੀ ਜਿਹੜਾ ਪ੍ਰਕੋਪ ਆ, ਉਹਦੀ ਵੀ ਬੜੀ ਵੱਡੀ ਮਾਰ ਪਈ, ਪਰ ਮੈਂ ਲੋਕਾਂ ਦੇ ਵਿੱਚ ਉਤਸ਼ਾਹ ਦੇਖਦਾ ਕਿ ਬਹੁਤ ਵੱਡੇ ਪੱਧਰ ਤੇ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਵਹੀਰਾਂ ਘੱਤ ਕੇ ਆ ਰਹੇ। ਸੋ ਮੈਂ ਉਸ ਮਹਾਨ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਜਿਨ੍ਹਾਂ ਨੇ 113 ਸਾਲ, ਛੋਟਾ ਸਮਾਂ ਨਹੀਂ ਹੁੰਦਾ, ਅੱਜ ਤਾਂ ਆਪਾਂ 13 ਮਿੰਟ ਹੀ ਸੇਵਾ ਕਰੀਏ ਤਾਂ ਮਨ 'ਚ ਅਭਿਮਾਨ ਆ ਜਾਂਦਾ। ਉਹਨਾਂ ਨੇ ਪੂਰਨ ਤੌਰ ਦੇ ਉੱਤੇ ਸਿੱਖ ਪੰਥ ਨੂੰ, ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਸੇਵਾਵਾਂ ਨਿਭਾਈਆਂ। ਇਹੀਓ ਕਾਰਨ ਆ ਕਿ ਜਦ ਤੱਕ ਚੰਦ ਤਾਰੇ ਇਸ ਧਰਤੀ ਤੇ ਦੁਨੀਆ ਰਹਿਣੀ ਆ, ਬਾਬਾ ਜੀ ਨੂੰ ਹਮੇਸ਼ਾ ਹੀ ਹਰ ਇੱਕ ਸਿੱਖ ਨੇ, ਹਰ ਇੱਕ ਗੁਰਸਿੱਖ ਨੇ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ ਇਸੇ ਤਰ੍ਹਾਂ ਉਹਨਾਂ ਦੀ ਪਵਿੱਤਰ ਯਾਦ ਆਪਣੇ ਹਿਰਦੇ ਵਿੱਚ ਰੱਖਣੀ ਹੈ ਤੇ ਯਾਦਾਂ ਮਨਾਉਣੀਆਂ ਵੀ। ਸੋ ਅੱਜ ਆ ਜਿੱਥੇ ਆਪਾਂ ਖੜ੍ਹੇ ਹਾਂ, ਇਹ ਕਿਉਂਕਿ ਇਸ ਸਥਾਨ ਦੇ ਉੱਤੇ ਬਹੁਤ ਵੱਡੀ ਘਾਟ ਸੀ ਲੋਕਾਂ ਦੇ, ਜਿਹੜੇ ਆਉਂਦੇ ਆ ਤੇ ਰਾਤ ਦੇ ਨਿਵਾਸ ਕਰਨ ਲਈ। ਇਹ ਯਾਤਰੀ ਜਿਹੜੇ ਆਉਂਦੇ ਦੂਰੋਂ ਦੂਰੋਂ, ਕਿਉਂਕਿ ਇੱਕ ਸਾਈਡ ਤੇ ਇਹ ਸਥਾਨ ਆ। ਸੋ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੇ ਬਹੁਤ ਸਤਿਕਾਰਯੋਗ ਕਾਰ ਸੇਵਾ ਦੇ ਪੁੰਜ ਸੰਤ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਕਿਉਂਕਿ ਤਰਨ ਤਾਰਨ ਦੀ ਸੰਪਰਦਾ ਜਿੱਥੋਂ ਸਾਰੀਆਂ ਕਾਰ ਸੇਵਾਵਾਂ ਗਾਹਾਂ ਦੀ ਗਾਹਾਂ ਨਿਕਲੀਆਂ। ਸੰਤ ਬਾਬਾ ਮਹਿੰਦਰ ਸਿੰਘ ਜੀ, ਆਹ ਜਿਹੜੀ ਸਰਾਂ 'ਚ ਖੜ੍ਹੇ 'ਚ 48 ਕਮਰੇ ਤੇ 6 ਹਾਲ, ਲਗਭਗ 2000 ਯਾਤਰੂ ਜਿਹੜੇ ਆ ਇੱਥੇ ਵਿਸ਼ਰਾਮ ਕਰ ਸਕਦੇ ਆ। ਇਹ ਤਿਆਰ ਹੋ ਗਿਆ ਤੇ ਅੱਜ ਰਸਮੀ ਤੌਰ ਤੇ ਇਹਦਾ ਉਦਘਾਟਨ ਵੀ ਕੀਤਾ।
ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ। ਸੰਤ ਬਾਬਾ ਜਗਤਾਰ ਸਿੰਘ ਹੋਣਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਆ। ਦੂਸਰੇ ਸਥਾਨ ਬਾਬਾ ਬੁੱਢਾ ਜੀ ਦੇ ਸਥਾਨ 'ਤੇ ਵੀ ਬਹੁਤ ਵੱਡੀ, ਕਿਉਂਕਿ ਉੱਧਰ ਵੀ ਸਾਨੂੰ ਲੋੜ ਸੀ ਵੱਡੀ ਸਰਾਂ ਦੀ, ਪਹਿਲਾਂ ਬੋਰ ਵੱਡਾ ਕਰਾਇਆ, ਉੱਥੇ ਵੀ ਵੱਡੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ। ਇਸੇ ਤਰ੍ਹਾਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਵਾਧਾ ਕੀਤਾ ਗਿਆ। ਕਿਹੜਾ ਕਿਹੜੇ ਥਾਂ ਨਾਂ ਲਵਾਂ, ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ। ਔਰ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਵੀ ਆ ਕਿ ਆਪਣੇ ਕੋਲੇ ਸਾਰੇ ਜਿੰਨੇ ਸਾਧਨ ਆ ਜਟਾਉਂਦੇ ਆ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਮਿਹਰ ਆ। ਸੋ ਅੱਜ ਇਸ ਸਥਾਨ ਦਾ ਜਿਹੜਾ ਰਸਮੀ ਤੌਰ 'ਤੇ ਉਦਘਾਟਨ ਹੋਇਆ ਸੰਗਤ ਦੀ ਸਹੂਲਤ ਵਾਸਤੇ, ਸੋ ਸਾਰਿਆਂ ਦਾ ਹੀ ਧੰਨਵਾਦ ਜਿੱਥੇ ਕਰਦਾ, ਉੱਥੇ ਬਾਬਾ ਜੀ ਦਾ ਉਚੇਚੇ ਤੌਰ 'ਤੇ ਬਾਬਾ ਮਹਿੰਦਰ ਸਿੰਘ ਜੀ ਦਾ, ਸੰਤ ਬਾਬਾ ਜਗਤਾਰ ਸਿੰਘ ਜੀ, ਸਮੁੱਚੀ ਇਹਨਾਂ ਦੀ ਸਾਰੀ ਕਾਰ ਸੇਵਾ ਵਾਲੀ ਸੰਪਰਦਾ ਤੇ ਨਾਲ ਆਪਣਾ ਵੀਰ ਸਰਦਾਰ ਅਮਰੀਕ ਸਿੰਘ ਜੀ ਵਛੋਹਾ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਆ, ਸਰਦਾਰ ਜੋਧ ਸਿੰਘ ਸਮਰਾ ਜਿਹੜਾ ਮੈਂਬਰ ਵੀ ਆ ਤੇ ਹਲਕਾ ਇੰਚਾਰਜ ਵੀ, ਮੇਰੀ ਭੈਣ ਸਵਰਨ ਕੌਰ ਤੇੜਾ, ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਇਹਨਾਂ ਦੇ ਸਾਥੀ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਹੁੰਚੇ ਆ, ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇੱਕ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਦਾ, ਅੱਜ ਐਗਜ਼ੈਕਟਿਵ ਦੀ ਮੀਟਿੰਗ ਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਕੋਈ, ਕਿਉਂਕਿ ਪ੍ਰਕੋਪੀ ਜਿਹੜੀ ਕੁਦਰਤੀ ਪੈ ਗਈ ਆ, ਉਹਦੇ ਵਿੱਚ ਆਪਣਾ ਯੋਗਦਾਨ ਯਤਨ ਕਰਾਂਗੇ। ਪਰ ਮੈਂ ਸਾਰੇ ਅਕਾਲੀ ਦਲ ਦੇ ਜਿੰਨੇ ਵਰਕਰ ਤੇ ਸਮੁੱਚੇ ਸੰਪਰਦਾਵਾਂ ਵਾਲੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਬਗੈਰ ਭੇਦਭਾਵ ਤੋਂ, ਮੈਂ ਉੱਦਣ ਆਇਆ ਸੀ, ਉੱਦਣ ਤਾਂ ਇੱਥੇ ਪਾਣੀ ਪੇਸ਼ ਨਹੀਂ ਸੀ ਜਾਂਦੀ, ਫਸਲਾਂ ਤਾਂ ਹੁਣ ਵੀ ਬਹੁਤ ਵੱਡੇ ਪੱਧਰ 'ਤੇ ਤਬਾਹ ਹੋਈਆਂ, ਕਿਉਂਕਿ ਅਜਨਾਲੇ ਦਾ ਹਲਕਾ ਜਿਹੜਾ ਇਹ ਸਭ ਤੋਂ ਵਰਸਟ ਜੇ ਇਫੈਕਟ ਪਿਆ ਅਜਨਾਲੇ 'ਚ ਪਿਆ ਜਾਂ ਸੁਲਤਾਨਪੁਰ ਲੋਧੀ 'ਤੇ ਪਿਆ। ਤੇ ਆਪਾਂ ਅੱਜ ਸਮਾਂ ਆ ਕਿ ਇਸ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਖੜ੍ਹੇ ਹੋਈਏ, ਕਿਉਂਕਿ ਜਿਹੜਾ ਕੋਈ ਵਿਚਾਰਾ ਸਰਦਾ ਪੁਰਦਾ ਉਹ ਤਾਂ ਆਲੇ ਦੁਆਲੇ ਕੁਛ ਨਾ ਕੁਛ ਗੁਜ਼ਾਰਾ ਕਰ ਲਊਗਾ, ਤਾਂ ਜਿਹਨਾਂ ਦੀ ਰੋਜੀ ਰੋਟੀ ਸਾਰੀ ਆ, ਗਰੀਬ ਗੁਰਬੇ ਸਾਰੇ ਜਿਹੜੇ ਦਿਹਾੜੀ 'ਤੇ ਕੰਮ ਕਰਦੇ ਆ, ਉਹਨਾਂ ਦੇ ਨਾਲ ਖੜ੍ਹੇ ਹੋਈਏ, ਤਾਂ ਕਿ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ, ਆਪਾਂ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਸੱਚਮੁੱਚ ਹੀ ਵਸਦਾ। ਸਰਕਾਰਾਂ ਫੇਲ ਹੋ ਗਈਆਂ ਤੇ ਮੈਂ ਹੁਣ ਸੋਚਦਾ ਸੀ 22-24 ਦਿਨਾਂ ਬਾਅਦ ਦੌਰੇ ਕੀ ਕਰਨੇ, ਦੌਰੇ ਤਾਂ ਉਦਣ ਦੂਏ ਤੀਏ ਦਿਨ ਕੀਤੇ ਜਾਂਦੇ ਤਾਂ ਪਤਾ ਲੱਗਦਾ ਸੀ ਵੀ ਕਿਸ ਹਿਸਾਬ ਦੇ ਨਾਲ ਇੱਥੇ ਲੋਕਾਂ ਨਾਲ ਬੀਤ ਰਹੀ ਆ। ਸੋ ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ, ਉੱਥੇ ਫਿਰ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਦਰ ਆ, ਇਹ ਸਾਰੇ ਚੱਲਦੇ ਆ। ਤੇ ਮੈਂ ਇੱਕ ਉਚੇਚੇ ਤੌਰ 'ਤੇ ਹੋਰ ਕਹਿਣਾ ਚਾਹੁੰਦਾ ਆ, ਕਿਉਂਕਿ ਤੁਹਾਡਾ ਏਰੀਆ ਬਾਰਡਰ ਦਾ ਏਰੀਆ ਆ ਜਾਂਦਾ, ਬੜੀ ਲੋਕਾਂ ਦੇ ਵਿੱਚ ਹਾਹਾਕਾਰ ਸੀ ਜੀ ਕ੍ਰਿਸਚਨ ਬਣ ਗਿਆ। ਹੁਣ ਮੈਂ ਪੁੱਛਣਾ ਚਾਹੁੰਦਾ, ਕਿੱਥੇ ਆ ਉਹ ਭਾਈਚਾਰਾ? ਮੁਸਲਮਾਨ ਤਾਂ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ, ਸਾਰੇ ਯੂਪੀ ਵਾਲੇ ਵੀ ਪਾ ਰਹੇ ਆ। ਸੋ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਇਹ ਮਨੁੱਖਤਾ ਦੇ ਕਾਰਜ ਆ, ਤਕੜੇ ਹੋ ਕੇ ਵਿੱਚ ਆਪਣਾ ਇਹਦਾ ਯੋਗਦਾਨ ਪਾਈਏ ਤਾਂ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੀਆਂ ਖੁਸ਼ੀਆਂ ਹਾਸਲ ਕਰੀਏ। ਮੈਂ ਜਿੱਥੇ ਫਿਰ ਦੁਬਾਰਾ ਬਾਬਾ ਜੀ ਦਾ ਧੰਨਵਾਦ ਕਰਦਾ, ਉੱਥੇ ਸਾਰੇ ਸਾਡੇ ਜਿੰਨੇ ਆਗੂ ਆਏ ਆ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਰਲ ਮਿਲ ਕੇ ਆਹ ਜਿਹੜਾ ਸਮਾਂ ਆ, ਇਹ ਸਮਾਂ ਨਹੀਂ ਕਦੇ ਵੀ ਖੁੱੜਦਾ ਹੁੰਦਾ, ਸਮਾਂ ਤਾਂ ਚੱਲਦਾ ਰਹਿੰਦਾ। ਤੇ ਮੈਂ ਆਸ ਰੱਖਦਾ ਕਿ ਪੰਜਾਬ ਦੇ ਲੋਕ ਇਹਦੇ ਵਿੱਚੋਂ ਵੀ ਤਕੜੇ ਹੋ ਕੇ ਨਿਕਲਣਗੇ। ਗੁਰੂ ਸਾਹਿਬ ਕਿਰਪਾ ਕਰਨ। ਫਿਰ ਅੰਤ ਦੇ ਵਿੱਚ ਅੱਜ ਦੇ ਇਸ ਸਰਾਂ ਦੇ ਰਸਮੀ ਤੌਰ ਤੇ ਉਦਘਾਟਨ ਦਾ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਬਾਬਾ ਜੀ ਦਾ ਜੋੜ ਮੇਲਾ ਜਿਹੜਾ, ਉਹ ਵੀ ਵੱਡੇ ਪੱਧਰ ਤੇ ਸੰਗਤਾਂ ਮਨਾ ਰਹੀਆਂ। ਗੁਰੂ ਸਾਹਿਬ ਕਿਰਪਾ ਕਰਨ, ਆਪਣੇ ਦਰੋਂ ਘਰੋਂ ਸਾਰਿਆਂ ਨੂੰ ਗੁਰਸਿੱਖੀ ਨਾਮ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮੀ ਸਾਹਿਬ, ਇੱਥੇ ਨਾ ਗੁਰਦੁਆਰਾ ਸਾਹਿਬ ਦੀ ਜ਼ਮੀਨ ਬਹੁਤ ਆ, ਲਗਭਗ ਸਾਰੇ ਕਿਸਾਨ ਆਲੇ ਦੁਆਲੇ ਜ਼ਮੀਨ ਕਾਸ਼ਤ ਕਰਦੇ ਆ, ਕੁਦਰਤ ਦੀ ਮਾਰ ਪਈ ਆ ਤੇ ਇਹ ਡਿਮਾਂਡ ਵੀ ਆ ਕਿ ਕੁਝ ਸਮੇਂ ਲਈ ਇਹਦਾ ਠੇਕਾ ਮਾਫ ਕਰਤਾ ਜੇ ਕੋਈ ਇਹੋ ਜਿਹਾ ਹੋਵੇਗਾ ਪ੍ਰਬੰਧ?
ਕੋਈ ਨਹੀਂ, ਇਹ ਬਿਲਕੁਲ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਅਸੀਂ ਵੀ ਇਹਨਾਂ ਦੇ ਵਿੱਚ ਨਾਲ ਹੀ ਆ। ਜੇ ਕੁਛ ਆਮਦਨ ਜ਼ਮੀਨ ਚੋਂ ਆਊਗੀ ਤਾਂ ਦੇਣਗੇ ਨਾ ਮਾਮਲਾ, ਤੇ ਕੋਈ ਨਹੀਂ, ਇਹਦੇ ਵਿਚਾਰ ਕਰਕੇ ਘਬਰਾਓ ਨਾ, ਅਸੀਂ ਇਹਨਾਂ ਦੇ ਨਾਲ ਆ, ਇਹਨਾਂ ਦੇ ਨਾਲ ਆ।
ਕਿਉਂਕਿ ਨੁਕਸਾਨ ਬਹੁਤ ਹੋਇਆ।
ਇਸ ਨੁਕਸਾਨ ਦੀ ਭਰਪਾਈ ਲਈ ਅੱਜ ਕੁਛ ਨਾ ਕੁਛ ਅਨਾਉਂਸ ਕਰਾਂਗੇ ਐਗਜ਼ੈਕਟਿਵ ਦੀ ਮੀਟਿੰਗ 'ਚ ਡਿਸਕਸ ਕਰਕੇ। ਪਰ ਇਹਨਾਂ ਨੂੰ ਵੀ ਮੈਂ ਯਕੀਨ ਦਿਵਾਉਣਾ ਆ, ਕੋਈ ਗੁਰੂ ਸਾਹਿਬ ਕਿਰਪਾ ਰੱਖਣ, ਕੋਈ ਨਹੀਂ, ਜੋ ਬਣਦਾ ਆ ਉਹ ਜ਼ਰੂਰ ਕਰਾਂਗੇ।
ਵਾਹਿਗੁਰੂ।